ਵੀਰ ਬਾਦ ਸਿੰਘ ਘਰੇ ਜਾਣਾ ਹੈ ਬਾਦ ਸਿੰਘ ਜਾਜ ਕੇ ਹਾਂਜੀ ਹਾਂਜੀ ਕੀ ਗੱਲ ਬਾਹਰ ਜਾਣਾ ਵਾ ਗਾਣਾ ਤੇ ਬਾਹਰ ਹੀ ਆ ਦੱਸੀ ਨਾ ਗਏ ਨੂੰ ਆ ਵੀਰ ਮੇਰਾ ਇਦਾਂ ਕਰ ਸਿੱਧੀ ਗਲੀ ਪੈ ਜਾ ਤੇ ਅੱਗੇ ਜਿਹੜਾ ਮੋੜਣਾ ਉੱਥੇ ਉਹਨਾਂ ਦਾ ਹੀ ਘਰ ਆ ਸਾਹਮਣਾ ਠੀਕ ਆ ਦਾ ਸਾਹਿਬ 50 ਸਾਲਾਂ ਨੇ ਮੇਰਾ 75ਵਾਂ ਘੇੜਾ ਵਾ ਨਾ ਤੁਸੀਂ ਮੇਰਾ ਕੰਮ ਕੀਤਾ ਤੇ ਨਾ ਮੇਰੇ ਪੈਸੇ ਮੋੜਦੇ ਆਏ ਹੁਣ ਦੱਸੋਣ ਪੈਸੇ ਕਿਦੋਂ ਮੋੜਨੇ ਜੇ ਕੰਮ ਲੇੜ ਪਛੇਤ ਹੋ ਜਾਂਦੇ ਹੁੰਦੇ ਆ ਗੱਲ ਉਹੋ ਜੀ ਨਹੀਂ ਕੋਈ ਹੈਗੀ ਭਰਾ ਮੇਰਾ ਅਸੀਂ ਕਿਹੜਾ ਪਿੰਡ ਛੱਡ ਚੱਲੇ ਆ ਇਹ ਥੋੜਾ ਲੇੜ ਆ 5 ਸਾਲ ਥੋੜੇ ਨਹੀਂ ਹੁੰਦੇ ਤੁਹਾਡੇ ਵਾਲਿਆਂ ਤੇ ਮੈਂ ਹੁਣ ਨੌਕਰੀ ਵਾਲੇ ਵੀ ਟਾਈਮ ਨਗਾਲੇ ਕੰਮ ਆਪਣੇ ਹੋਣ ਡੈ ਇਹੋ ਜੀ ਕੋਈ ਗੱਲ ਨਹੀਂ ਆ ਵੀ ਕੰਮ ਨਹੀਂ ਹੋਣ ਡੈ ਕਿਹੜੇ ਕੰਮ ਹੋਣ ਡੈ ਪੰਜਾਂ ਸਾਲਾਂ ਤੇ ਮੇਰਾ ਕੰਮ ਨਹੀਂ ਸੌ ਰਿਹਾ ਤੇ ਕੰਮ ਕਿੱਥੇ ਹੋਣ ਡੈ ਯਾਰ ਜਿਹੜਾ ਤੁਹਾਡੇ ਵਾਲਾ ਗਰੁੱਪ ਹੀ ਨਾ ਮਿੰਨੋ ਤੁਸੀਂ ਮੇਰੇ ਪੈਸੇ ਮੋੜੋ ਮੈਂ ਪੈਸੇ ਲੈ ਕੇ ਜਾਣੇ ਜੇ ਉਹ ਭਰਾਵਾ ਇੱਥੇ ਬੈਠਿਆ ਹੋਣ ਕਿਤੇ ਮਸ਼ੀਨ ਥੋੜਾ ਵੀ ਮੈਂ ਛਾਪ ਲਿਓਣੇ ਅੰਦਰੋਂ ਜਾ ਕੇ ਕੋਈ ਨਹੀਂ ਸ਼ਾਮਾ ਨੂੰ ਆ ਜੀ ਅੱਜ ਦੇਣਾਗੇ ਤੈਨੂੰ ਪੈਸੇ ਫੋਨ ਲਾ ਹੀ ਲਵਾਂ ਇੱਕ ਵਾਰੀ ਕਿਤੇ ਗਲਤੀ ਨਾ ਵੜ ਜਾਾਂ ਹਲੋ ਯਾਰ ਫੋਨ ਆ ਗਿਆ ਫੋਨ ਸੁਣ ਲਈਏ ਹੈਲੋ ਹਾਂਜੀ ਹਾਂਜੀ ਅੱਛਾ ਜੀ ਬਾਹਰ ਜਾਣਾ ਕੋਈ ਨਹੀਂ ਆ ਜਾਓ ਘਰੇ ਹੀ ਆ ਮੈਂ ਲਵਾਦਨੇ ਵੀਜ਼ਾ ਤਾਂ ਡਾੜਾ ਆ ਜਾਓ ਚਲੋ ਫਿਰ ਮੈਂ ਆ ਗਿਆ ਆ ਗਿਆ ਆ ਗਿਆ ਕੋਈ ਤੈਨੂੰ ਕੰਮ ਕੋਮ ਹੈਗਾ ਕਿਸ ਨੂੰ ਮਿਲਣਾ ਮੁਲਣਾ ਤੇ ਮਿਲਿਆ ਮੜਿਆ ਜਾ ਕੇ ਮੈਂ ਦੱਸਿਆ ਮੈਂ ਜਾਣਾ ਨਹੀਂ ਕਿਤੇ ਮੈਂ ਇੱਥੇ ਰਹਿਣਾ ਵਾਂ ਮੈਨੂੰ ਵੀ ਕੋਈ ਕੰਮ ਤੇ ਜੇਦੀ ਘਰ ਗੈ ਨਿਆਣੇ ਵਾਲੀ ਹੈ ਪਰ ਬੋਲੀ ਨਾ ਮੇਰਾ ਭਰਾ ਫਿਰ ਕੁਛ ਵੀ ਵਿੱਚ ਠੀਕ ਹੈ ਨਾ ਵਾਧੂ ਘਾਟ ਕੋਈ ਗੱਲ ਨਾ ਹੋਵੇ ਬੰਦਾ ਪਹਿਲੀ ਜੀ ਆਉਣਿਆ ਉਹ ਤੈਨੂੰ ਤੇਰੇ ਪੈਸੇ ਦੇ ਦਾਂਗੇ ਕੋਈ ਗੱਲ ਨਹੀਂ ਬਸ ਠੀਕ ਹੈ ਫਿਰ ਮੈਂ ਕਾਹਤੋਂ ਬੋਲਣਾ ਬਸ ਹਾਂ ਜਿਹਾਰ ਲਾਉਣੀ ਮੇਰੀ ਜੇ ਕੋਈ ਗੱਲ ਆ ਬਲਤੇ ਹੋਈ ਠੀਕ ਹੈ ਕੋਈ ਗੱਲ ਠੀਕ ਹੈ ਕੋਈ ਗੱਲ ਨਹੀਂ ਉਹ ਪੁੱਤਰ ਆ ਜੇ ਪੁੱਤ ਬੈ ਇਥੇ ਗੱਲ ਸੁਣ ਬੰਦਾ ਘੌਂੜਿਆ ਤੇ ਮੜਿਆ ਵੇਖ ਬਾਹਰ ਕਿਤੇ ਆਉਣ ਉਣਡਿਆ ਨਾ ਲਾਗੇ ਕਹਿੰਦਾ ਆ ਗਿਆ ਮੈਂ ਠੀਕ ਆ ਨਵਾਂ ਬੰਦਾ ਉਹਨੂੰ ਥੋੜਾ ਆਪਣੀ ਚੜ੍ਹਾਵਦਾ ਕੇ ਦੱਸੀ ਗੱਲ ਥੋੜੀ ਜੀ ਠੀਕ ਆ ਠੀਕ ਆ ਜੀ ਜਾ ਮੇਰਾ ਪੋਤਾ ਸਾਸਰੀ ਗਾਲ ਜੀ ਭਾਜੀ ਸਾਸਰੀ ਗਾਲ ਜੀ ਬਾਦ ਸਿੰਘ ਜਾਜ ਭਾਜੀ ਹਾਂ ਜੀ ਹਾਂ ਜੀ ਆਪਾਂ ਹੀ ਆ ਜੀ ਤੁਸੀਂ ਓਏ ਹੋਏ ਇਹ ਭਾਜੀ ਹੁਣੀ ਕੌਣ ਹੈ ਫਰਿਆ ਤੁਹਾਡੇ ਤੈਨੂੰ ਫਰਾਂ ਦੀ ਹਵਾ ਗਈ ਉਹ ਨਹੀਂ ਨਹੀਂ ਆਪਣਾ ਭਰਾ ਵਾ ਕੋਈ ਗੱਲ ਨਹੀਂ ਬੜਾ ਨਾਂ ਸੁਣਿਆ ਭਾਜੀ ਤੁਹਾਡਾ ਬੜਾ ਨਾਂ ਸੁਣਿਆ ਜੀ ਮਾ ਜਿਹੜੇ ਬੰਦੇ ਕੋ ਕਹਣਾ ਨਾ ਮੈਂ ਬਾਹਰ ਜਾਣਾ ਵਾ ਮੈਨੂੰ ਉਹ ਬੰਦਾ ਕਹਿੰਦਾ ਰਾਹ ਹੈ ਕਿ ਜਹਾਜ਼ ਕੋ ਚਲ ਜਾ ਤੈਨੂੰ ਜਹਾਜ਼ ਨੇ ਜਾਜੇ ਚੜਾਉਣਾ ਹੈ ਤੇ ਚਲੋ ਮੈਨੂੰ ਚੜਾਓ ਜੀ ਤੈਨੂੰ ਮੋਰਾਂ ਦੇ ਚੜਾ ਲਾ ਵੀਜ਼ਾ ਲੱਗੂਗਾ ਲੈ ਚੜਾਵਾਂਗੇ ਹੌਸਲਾ ਰੱਖ ਮੇਰੇ ਵੀਰ ਭਾਜੀ ਇੱਕ ਗੱਲ ਪੁੱਛਾਂ ਗੁੱਸਾ ਨਾ ਕਰੋਗੇ ਹਾਂ ਹਾਂ ਪੁੱਛੋ ਪੁੱਛੋ ਕਿਉਂ ਨਹੀਂ ਭਾਜੀ ਤੁਸੀਂ ਸਮੁੰਦਰੀ ਜਹਾਜ਼ੇ ਕੇ ਭਾਈ ਜਾ ਇਹ ਪਤਾ ਲੱਗੂਗਾ ਤੈਨੂੰ ਜਦੋਂ ਚੱਕਰ ਆਏ ਜਾਣਾ ਕਿੱਥੇ ਆ ਮੈਨੂੰ ਇਹ ਦੱਸੋ ਜਣਾਗੜੀ ਕੰਟਰੀ ਆ ਤਨੇ ਜਿੱਥੇ ਮਰਜੀ ਕਲਾ ਦੋ ਕੈਨੇਡਾ ਅਮਰੀਕਾ ਇੰਗਲੈਂਡ ਇੰਗਲੈਂਡ ਕਲਾ ਦੋ ਜੱਲ ਦੇ ਵਾਲੇ ਬਾਗ ਦਾ ਬਦਲਾ ਲੈ ਕੇ ਆਉ ਨਾਲ ਓਏ ਉਹ ਤਾਂ ਸ਼ਹੀਦ ਉਦਮ ਸਿੰਘ ਹੋਣਾ ਲੈ ਲੈ ਨਹੀਂ ਨਹੀਂ ਮੈਂ ਜਰਾ ਹੋਰ ਤਰੀਕੇ ਨਾਲ ਬਦਲੇ ਲੈਣ ਤੂੰ ਕਿਹੜੇ ਤਰੀਕੇ ਨਾਲ ਲੈਣ ਚਾਹਨਾ ਮੈਂ ਰਿਸ਼ਤੇਦਾਰੀਆਂ ਕੱਢ ਕੇ ਬਦਲੇ ਲੈਣ ਜਿਹੜੀ ਮਾੜੀ ਮੋਟੀ ਕਸਰ ਰਹਿ ਗਈ ਆ ਨਾ ਭਾਜੀ ਮੈਂ ਉਹ ਕੱਢਣੀ ਗੁਰੂਆਤ ਬਾਰਡਰ ਦੇ ਕਿਉਂ ਨਹੀਂ ਜਾਂਦਾ ਉੱਥੇ ਜਾ ਕੇ ਬਦਲੇ ਲੈਣਾ ਉਹ ਬਾਰਡਰ ਤੇ ਓਏ ਉਧਰ ਵੀ ਤਾਂ ਆਪਣੇ ਭਰਾ ਵਾ ਉੱਥੇ ਕਿੰਨਾ ਕੋ ਬਦਲੇ ਲੈਣੇ ਬਦਲੇ ਤਾਂ ਮੈਂ ਉਹਨਾਂ ਕੋ ਲੈਣੇ ਜਿਨ੍ਹਾਂ ਨੇ ਕੰਦਾ ਮਾਰੀਆਂ ਫਿਰ ਮੇਰਾ ਵੀ ਇੱਕ ਦੋ ਲੈ ਕੇ ਆਈ ਬਦਲਾ ਨਾ ਭਾਈ ਬਦਲਾ ਆਪੋ ਆਪਣਾ ਨਾਲੇ ਤੂੰ ਵੀ ਤਾਂ ਨਾਲ ਹੀ ਜਾਣਾ ਵਾ ਤੁਹਾਨੂੰ ਕਿਹੜਾ ਚੱਕਰ ਆਉਂਦੇ ਆ ਓ ਚਲੋ ਯਾਰ ਛੱਡੋ ਇਹਨਾਂ ਗੱਲਾਂ ਨੂੰ ਬਦਲੇ ਕੋਈ ਨਹੀਂ ਲੈ ਲਿਓ ਜਦੋਂ ਜਾਓਗੇ ਵੀਰ ਆਪਾਂ ਤਾਂ ਗੇਮ ਹੀ ਕਰਾਈਦੀ ਆ ਤੇ ਆਪਾਂ ਵੀ ਗੇਮਾਂ ਹੀ ਕੀਤੀਆਂ ਵਾ ਸਕੂਲੇ ਵੀ ਆਪਾਂ ਗੋਲਾ ਗਾਲਾ ਸੁੱਟਦਾ ਹੀ ਰਹਿਆ ਕੋਈ ਗੱਲ ਨਹੀਂ ਗੇਮ ਹੀ ਕਰ ਲਾਂਗੇ ਕਰਾਓ ਤੁਸੀਂ ਗੇਮ ਓਏ ਉਹ ਗੇਮ ਨਹੀਂ ਡੌਂਕੀ ਦਾ ਨਾਮ ਸੁਣਿਆ ਡੌਂਕੀ ਦਾ ਸੁਣਿਆ ਭਾਜੀ ਡੌਂਕੀ ਦਾ ਖਰੂ ਖਾਣ ਵਾਲੀ ਚਾਰ ਨਹੀਂ ਵੇਖੀ ਆ ਤੇ ਆ ਜਾ ਮੈਕਸੀਕੋ ਚੱਲੀਏ ਵੇਖੀਓ ਉਹ ਹੀ ਵੇਖੀ ਆ ਫੇਰ ਇਹ ਤੈਨੂੰ ਸਾਰਾ ਕੁਝ ਪਤਾ ਹੀ ਆ ਉਦਾਂ ਹੀ ਲੱਗਣੀ ਓ ਡੌਂਕੀ ਉਹ ਤੇ ਭਾਜੀ ਕੁੱਟਦੇ ਮਾਰਦੇ ਵੜਾਵਾ ਤੇ ਮੇਰੇ ਤੋਂ ਤੇ ਤੁਰਿਆ ਵੀ ਨਹੀਂ ਜਾਣਾ 6 ਬੈਂਡ ਲੈ ਲੈਗਾ ਬੈਂਡ ਬੈਂਡ ਜਿੰਨੇ ਕੋ ਇੱਕ ਤਾਂ ਹੈਗਾ ਮਾਸਟਰ ਪਿਆਰੇ ਲਾਲ ਦਾ ਓਏ ਉਹ ਬੈਂਡ ਨਹੀਂ ਭਰਾਵਾ ਉਹ ਬੈਂਡ ਨਹੀਂ ਫਿਰ ਫਬਜੀ ਬੈਂਡ ਕਾ ਲੈਨੇ ਉਹ 6 ਬੰਦੇ ਆ ਜਾਣਗੇ ਤਿਆਰ ਵਰ ਤਿਆਰ ਓ ਭਰਾਵਾ ਆਈ ਲੈਟਸ ਦੀ ਗੱਲ ਕਰਨ ਨਿਆ ਆਈਲੈਂਡ ਸਮਝਾ ਕੋਈ ਆਈਲੈਂਡ ਸੋਰ ਹੁੰਦੀ ਆ ਉਹ ਨਾ ਨਾ ਭਾਜੀ ਇਹ ਨਹੀਂ ਮੈਂ ਤੋਣੀ ਆਣੀ ਮੈਂ ਤਾਂ ਗਿਆ 12 ਮਾਸਟਰਾਂ ਨੂੰ ਦਾਣੇ ਦੁਣੇ ਦੇ ਗਿਆ ਕੀਤੀਆਂ ਤੇ ਫੇਰ ਭਰਾਵਾ ਇੱਕੋ ਲਾਜੀ ਆ ਡੌਂਕੀ ਆ ਫੇਰ ਡੌਂਕੀ ਲਾਉਣੀ ਪਣੀ ਆ ਡੌਂਕੀ ਭਾਜੀ ਉੱਚ ਤੇ ਫਿਲਮ ਜੀ ਜ ਕੁੜਦੇ ਮਾਰਦੇ ਵੜਾ ਤੇ ਮੈਨ ਤੋਂ ਤਰਿਆ ਤਰਿਆ ਨਹੀਂ ਜਾਣਾ ਮੇਰੇ ਤੇ ਅੱਗੇ ਰਤ ਚ ਰੋਣਾ ਪਈ ਓਏ ਤੁਰਨਾ ਤੁਰਨਾ ਨਹੀਂ ਕੋਖ ਵੀ ਪੈਂਦਾ ਤੁਰਨਾ ਜੇ ਪਿਆ ਵੀ ਨਾ ਤੇ ਤੁਹਾਨੂੰ 2 ਕਿਲੋਮੀਟਰ ਹੀ ਤੁਰਨਾ ਪੈਣਾ ਉਹਦੇ ਵਿੱਚ ਵੀ ਆਪਾਂ ਤੁਹਾਡਾ ਪ੍ਰਬੰਧ ਕਰ ਦੇਣਾ ਨਹੀਂ ਜਾਣਾ ਉਹ ਤੋਂ ਫਲਸਤੀਨ ਉਹਨਾਂ ਦੇ ਕੋਲ ਖੋਤੀਆਂ ਹਣੀਆਂ ਵਾ ਤੇ ਉਹਨਾਂ ਨੂੰ ਜਾ ਕੇ ਰੁਪਈਏ 100 ਦੇਣੇ ਵੀ ਭਾਜੀ ਆਹ ਲੋ ਖੋਤੀ ਕਿਰਾਏ ਦੇ ਦੇ ਦੋ ਭਾਜੀ ਹਾਂਜੀ ਉਹਨਾਂ ਦੇ ਫਿਰ ਪਾਟਾ ਪੂਛਾ ਸਿੱਖਣੀ ਪਊਗੀ ਉਹਨਾਂ ਨੂੰ ਕਿੱਦਾਂ ਕਹੂੰਗਾ ਖੋਤੀ ਦੇ ਦੋ ਓ ਇਦਾਂ ਹੀ ਕਹਿਣਾ ਬੋਲ ਕੇ ਕੇ ਆਹ ਲੋ 10 ਰੁਪਈਏ ਦੇ ਖੋਤੀ ਦੇ ਦੋ ਤੇ ਭ ਦੋਗੇ ਨਾ ਤੇ ਖੋਤੀਆਂ ਵੀ ਦੇ ਦੇਣਗੇ ਉਹ ਖੋਤੀ ਦੇ ਭਾਵੇਂ ਆਪਾਂ ਹੁਣੇ ਹੀ ਖਿਹੜਾਰ ਦੀ ਉਹਨਾਂ ਨੂੰ ਕਹਿ ਕੇ ਕਿ ਮੋਤੀ ਮੂੰਹ ਕਰਕੇ ਖਿਹੜਾਰ ਦਿਓ ਪਰੇ ਨੂੰ ਇੰਗਲੈਂਡ ਵਾਲ ਨੂੰ ਤੁਸੀਂ ਪੈਸੇ ਕੱਢੋ ਬਾਕੀ ਟੈਂਸ਼ਨ ਛੱਡੋ ਠੀਕ ਜੀ ਹਾਂ ਤੇ ਕਾਗਜ਼ ਪੱਤਰ ਆਪਣੇ ਲੈ ਕੇ ਆਏ ਹਾਂ ਜੀ ਹਾਂ ਜੀ ਹਾਂ ਜੀ ਲਿਆਂਦੇ ਆ ਜੀ ਲਿਆਓ ਕਾਗਜ਼ ਪੱਤਰ ਵੇਖੀਏ ਫਿਰ ਕੀ ਆ ਤੁਹਾਡੇ ਹਾਂ ਜੀ ਲਾਓ ਜੀ ਥੋੜੋ ਕਾਪੀਆਂ ਲਿਆਂਦੀਆਂ ਥੋੜੋ ਕਾਪੀਆਂ ਦੇ ਧਿਆਨ ਨਾ ਮੈਂ ਨਾ ਮੜੇ ਇਹਦੇ ਪੇਪਰ ਸਕੈਨ ਕਰਾ ਕੇ ਨਾ ਤੇ ਦਿੱਲੀ ਭੇਜਦਾ ਹਾਂ ਤੇ ਪੜਾ ਕਰਦੇ ਆ ਵੀ ਕੀ ਆਪਣਾ ਮਾਹੌਲ ਚਾਲ ਕੀ ਬੰਦਾ ਗਿਆ। ਭਾਜੀ ਮੈਨੂੰ ਛੇਤੀ ਛੇਤੀ ਇੱਥੋਂ ਕੱਢ ਦਿਓ ਮੇਰੇ ਨਾਲ ਕੋਟੰਜੀ ਮਹਿਸੂਸ ਹੁੰਦੀ ਇੱਥੇ ਮੈਂ ਨਹੀਂ ਰਹਿਣਾ ਰੁਣਾ। ਕੋਈ ਨਹੀਂ ਤੈਨੂੰ ਕੱਢ ਦਿੰਨੇ ਆ। ਕਿਧਰ ਨੂੰ? ਕੋਈ ਨਹੀਂ ਬਾਹਰ ਨੂੰ ਕੱਢ ਦਿੰਨੇ ਆ। ਬਾਹਰ ਨੂੰ ਬਾਹਰ ਨੂੰ ਕੱਢ ਦ। ਮੈਂ ਆਇਆ ਜੇ ਕਰਾ ਕੇ ਤੇ ਤੁਸੀਂ 2 ਮਿੰਟ ਬਹੋ ਇੱਥੇ ਠੀਕ ਹੈ ਲੱਕੀ ਭਾ ਭਾਈ ਆਪਣਾ ਕਿਹੜਾ ਏਰੀਆ ਆਪਣਾ ਇਹੋ ਹੀ ਮਾਝਾ ਮਾਝਾ ਕਿਹੜਾ ਜ਼ਿਲ੍ਹਾ ਤਰਨਤਾਰਨ ਸੁੱਟੋ ਹੱਥ ਮੇਰਾ ਵੀ ਤਰਨਤਾਰਨ ਅੱਛਾ ਤੂੰ ਹੀ ਮਾਝੇ ਦਾ ਹੀ ਆ ਕੇ ਨਹੀਂ ਲਿਮਕੇ ਦਾ ਭਾਈ ਮਜ਼ਾਕ ਕਰਦਾ ਗਸਾਣਾ ਕਰੇ ਉਹ ਸਿਆਣੇ ਕਹਿੰਦੇ ਹੁੰਦੇ ਨਾ ਕਿ ਜੇ ਬੰਦਾ ਆਵਣਾ ਸਿਆਣਾ ਹੋਵੇ ਨਾ ਕਿ ਸਿਆਣੇ ਦੀ ਸਲਾਹ ਲੈ ਲੈਣੀ ਚਾਹੀਦੀ ਹੈ ਉਹ ਭਾਈ ਸਿਆਣੇ ਦੀ ਉਹ ਲੱਭਿਆ ਮੈਂ ਇੱਕ ਸਿਆਣਾ ਮੈਨੂੰ ਕਹਿੰਦਾ ਹੈ ਤੂੰ ਸਾਰੀ ਉਮਰ ੱਟਕੇ ਖਾਣੇ ਆ ਤੇ ਆਪਾਂ ਸਿਆਣਾ ਹੀ ਛੱਡਦਾ ਵਾਹੇ ਜੇ ਕੋਈ ਸਿਆਣਾ ਹੈਗਾ ਤੇ ਤੁਸੀਂ ਦੱਸ ਦੋ ਉਹ ਸਿਆਣਾ ਉਹ ਹੀ ਦਾ ਜਿਹੜਾ ਸਿਆਣੀ ਗੱਲ ਕਰੇ ਯਾਰ ਗੱਲ ਸੁਣ ਤੈਨੂੰ ਗੜੀ ਹੋਈ ਆ ਤੂੰ ਬਾਹਰ ਜਾ ਕੀ ਕਰਨਾ ਇੱਥੇ ਕੋਈ ਨੌਕਰੀ ਨੌਕਰੀ ਲੱਭਾ ਹਟਾ ਕਟਾ ਦੋ ਹੈਗਾ ਮੋਜਾ ਮਾਣੀ ਤੇ ਬਾਹਰ ਦਾ ਕੀ ਹੈ ਬਾਹਰ ਕੋ ਨਹੀਂ ਆਗਾ। ਉਹ ਜਾਓ ਭਾਜੀ ਇੱਥੇ ਮੈਂ 35 ਫਾਰਮ ਭਰਤੇ ਆ। ਹਰ ਫਾਰਮ ਤੇ ਸਰਕਾਰੀ ਫੀਸਾਂ ਸਰਕਾਰੀ ਫੀਸਾਂ ਦੇ ਦੇ ਮੈਂ ਨੰਗ ਹੋ ਗਿਆ ਵਾਂ। ਨੌਕਰੀ ਕਿਹਨੂੰ ਦੇਣ ਨਹੀਂ ਦੇ ਤੇ ਫੇਰ ਮੈਂ ਹੁਣ ਸੋਚਿਆ ਕਿ ਮਣਾ ਆ ਘਰ ਕੇ ਤੇਰੇ ਕੋਲ ਤੇ ਬਾਹਰ ਹੀ ਵੱਜਦਾ ਈ ਤੇ ਬਾਹਰ ਨਿਕਲ ਜਾਣ। ਬਾਹਰ ਕਿਹੜਾ ਸੌਖਾ ਵਾ ਇੱਥੇ ਕੋਈ ਕੰਮਕੁਮ ਕਰ ਲੈ। ਕੰਮਕੁਮ ਦੀ ਨਾ ਭਾਜੀ ਗੱਲ ਕਰੋ। ਕੰਮ ਮੈਂ ਸਾਰੇ ਸਿੱਖੇ ਆ ਪਰ ਇੱਧਰ ਕੋਈ ਮੁੱਲ ਨਹੀਂ ਦੇ ਕੰਮਕੁਮ ਦਾ। ਕਿਹੜਾ ਸਿੱਖਿਆ ਹੀ ਕੰਮ। ਭਾਜੀ ਆਪਾਂ ਆਰਾਊਂਡਰੀਆਂ ਸਾਰੇ ਕੰਮ ਆਉਂਦੇ ਆ ਪਰ ਆਪਾਂ ਇੱਥੇ ਕਰਨਾ ਕੋਈ ਨਹੀਂ ਦੱਸੋ ਉਧਰ ਕਿਹੜੇ ਚੱਲਦੇ ਆ ਉਧਰ ਦੇ ਪੁੱਤ ਧੱਕੇ ਹੀ ਚੱਲਦੇ ਆ ਕਿਉਂ ਡਾਲਰ ਬੰਦ ਹੋ ਗਏ ਡਾਲਰ ਕਮਾਉਣੇ ਕਿਹੜੇ ਸੌਖੇ ਆ ਉਹ ਸੌਖੇ ਹੀ ਆ ਇੰਨੇ ਡਾਲਰ ਕਮਾਉਣੇ ਔਖੇ ਹੋਣਾ ਤੇ ਇਧਰੋਂ ਜਾਂਦੇ ਬੜੀਆਂ-ਬੜੀਆਂ ਗੱਡੀਆਂ ਨਾਲ ਫੋੜਵਾਣਾ ਪਾਉਣਾ ਤੇ ਐੜੇ-ਐੜੇ ਤਕੜੇ ਇਧਰ ਮਾਰਨਾ ਛੱਤਣਾ। ਇਹ ਇੰਨਾ ਗੱਲਾਂ ਨੇ ਤੇ ਮਾਰਿਆ ਸਾਰੇ ਪੰਜਾਬ ਨੂੰ। ਤੂੰ ਇੱਥੇ ਲੱਸੀ ਲੈਣ ਨਹੀਂ ਆਇਆ, ਤੂੰ ਵੀ ਬਾਹਰ ਜਾਣ ਲਈ ਆਇਆ ਵਾ। ਤੈਨੂੰ ਕੀ ਪਤਾ ਮੈਂ ਕਿਹੜੇ ਕੰਮ ਆਇਆ ਵਾ? ਮੈਂ ਤੇ ਤੈਨੂੰ ਆਪਣਾ ਛੋਟਾ ਭਰਾ ਸਮਝ ਕੇ ਸਮਝਾਉਣ ਡਿਆ ਹਾਂ। ਓ ਨੰਨਾ ਨਾ ਵੀਰ, ਤੂੰ ਮੈਨੂੰ ਨਾ ਸਮਝਾ। ਮੇਰੇ ਤੇ ਕੰਮ ਅੱਗੇ ਬੰਦੇ-ਬੰਦੇ ਰਹਿ ਜਾਂਦੇ ਆ। ਤੂੰ ਵਿੱਚ ਹੋਰ ਨੰਨਾ ਧਰਨ ਡਿਆ। ਮੈਂ ਤੇ ਤਾਂ ਸਮਝਾਉਣ ਡਿਆ ਮੈਂ ਕਿਾ ਚੱਲ ਤੂੰ ਆਪਣੇ ਜ਼ਿਲ੍ਹੇ ਦਾ ਵਾ। ਮਾਰਿਆ ਹੈ ਮੈਨੂੰ ਨਾ ਐਡੇ ਸਮਝਾਓ ਜੇ ਬਾਹਰ ਜਾਣਾ ਵਾ ਤਾਂ ਫੇਰ ਆਪਣੀ ਆ ਰਹੀ ਆ ਕੀ ਗੱਲਾਂ ਚੱਲਣ ਡੀਆਂ ਵਾ ਬੈਠਾ ਬੈਠਾ ਭਾਜੀ ਬੈਠੋ ਬੈਠੋ ਗੱਲਾਂ ਗੱਲਾਂ ਕੀ ਚੱਲਣ ਡੀਆਂ ਭਾਜੀ ਹਣੀ ਸਮਝਾਉਣ ਡੇ ਹੀ ਮੈਨੂੰ ਕੀ ਸਮਝਾਉਂਦੇ ਮੈਨੂੰ ਕਹਿੰਦੇ ਬਾਹਰ ਜਾ ਕੇ ਕੀ ਕਰਨਾ ਇੱਥੇ ਕੰਮ ਕਮੂਕਾਰ ਕੋਈ ਐਹੇ ਫੇਰ ਇਹ ਬੰਦਾ ਸਿਆਣਾ ਵਾ ਜਿਹੜਾ ਤੈਨੂੰ ਸਮਝਾਉਣ ਡਿਆ ਵਾ ਮੈਨੂੰ ਇੱਕ ਗੱਲ ਦੱਸ ਤੂੰ ਕਦੀ ਪੈਸੇ ਮਰਦੇ ਵੇਖੇ ਕਿਸਦੇ ਉਹ ਕਿੱਦਾਂ ਮਰਦੇ ਆ ਜਦੋਂ ਗੱਲਾਂ ਕੱਚੀਆਂ ਕਰੀਏ ਨਾ ਤੇ ਫੇਰ ਪੈਸੇ ਮਰ ਜਾਂਦੇ ਹੁੰਦੇ ਨਹੀਂ ਨਹੀਂ ਭਾਜੀ ਗੱਲਾਂ ਪੱਕੀਆਂ ਕਰਨੀਆਂ ਚਾਹੀਦੀਆਂ ਕੱਚੀਆਂ ਕਿਉਂ ਕਰਨੀਆਂ ਤੂੰ ਤੁਹਾਡੀ ਗੱਲ ਪੱਕੀ ਹੈ ਕਿ ਕੱਚੀ ਹੈ ਆਪਣੀ ਪੱਕੀ ਹੈ ਟਣ ਗਈ ਤੁਹਾਡੀ ਮੇਰੀ ਭਰੀ ਪੱਕੀ ਹੈ ਇਹ ਗੱਲ ਮੈਨੂੰ ਭਾਵੇਂ ਇਹਦੇ ਮਗਰੀ ਤੋੜ ਦੋਗੇ ਬਸ ਫੇਰ ਠੀਕ ਆ ਫੇਰ ਨਹੀਂ ਕੱਚੀਆਂ ਗੱਲਾਂ ਜਦੋਂ ਕਰੀਏ ਨਾ ਹਾਂਜੀ ਫੇਰ ਪੈਸੇ ਡੁੱਬ ਜਾਂਦੇ ਨੇ ਭਾਜੀ ਆਪਾਂ ਕੱਚੀਆਂ ਗੱਲਾਂ ਕਿਉਂ ਕਰਦੀਆਂ ਵਾ ਸਹੀ ਟਿਕਾਣੇ ਤੇ ਆ ਗਏ ਤੁਹਾਡੇ ਕੋਲ ਸਹੀ ਆ ਕੋਈ ਲੈ ਵੀ ਪੇਪਰ ਤੇ ਤੇਰੇ ਚਾਹ ਕੇ ਕਰ ਲਿਆ ਪੇਪਰ ਤੇ ਨੇ ਸਹੀ ਆ ਤਾਂ ਨਿਗਰਨਾਨਕ ਪਾਸ਼ਾ ਤੇ ਹੁਣ ਜਵਾਨਾ ਇਦਾਂ ਆ ਹਾਂਜੀ ਵੀ ਪੈਸਾ ਪੋਹਾਂ ਦੀ ਗੱਲ ਕਰ ਲਈਏ ਆਪਾਂ ਨਹੀਂ ਨਹੀਂ ਕਰੋ ਕਰੋ ਦੱਸੋ ਕਿੰਨੇ ਕ ਲੱਗ ਜਾਣਗੇ ਇਹ ਪੈਸੇ ਜਿਹੜਾ ਖਰਚਾ ਆਣਾ ਮੈਂ ਗੱਲ ਕੀਤੀ ਆ ਵੀ 22 ਲੱਖ ਰੁਪਈਆ ਖਰਚਾ ਬਣਾਉਣਾ 22 ਲੱਖ ਪਾਜੀ ਤੁਸੀਂ ਤਾਂ ਮੈਨੂੰ ਸੁੱਕਿਆ ਮਾਰ ਦੇਣ ੜੇ ਜਿਆਦੇ ਆ ਥੋੜੇ ਬਤਾ ਕੋਈ ਘਟਵਾਦ ਨਹੀਂ ਕਰ ਸਕਦੇ ਤੁਸੀਂ ਚੜ ਕੇ ਜਾਣਾ ਵਾ ਨਾ ਆ ਜਾਣਾ ਤੇ ਚੜ ਕੇ ਹੀ ਆ ਤੇ ਫੇ ਇੰਨੇ ਲੱਗਣੇ ਆ ਪਾਜੀ ਕੋਈ ਇਹੋ ਜਿਹਾ ਦੇਸ਼ ਨਹੀਂ ਹੈਗਾ ਜਿੱਥੇ ਮੈਂ ਚਲ ਵੀ ਜਾਵਾਂ ਤੇ ਪਈਆ ਵੀ ਕੋਈ ਨਾ ਲੱਗੇ ਬਿਲਕੁਲ ਹੈਗਾ ਵਾ ਕਿਹੜਾ ਸ਼ਮਸ਼ਾਨਿਸਤਾਨ ਆ ਸ਼ਮਸ਼ਾਨਿਸਤਾਨ ਇਹ ਕਹੋ ਜਿਹਾ ਕੁੱਤਾ ਜਾਂ ਨਾਮ ਆ ਇਹ ਤਾਂ ਕਦੀ ਮੈਂ ਸੁਣਿਆ ਹੀ ਨਹੀਂ ਹੁਣ ਸੁਣ ਲਿਆ ਨਾ ਸੁਣ ਤੇ ਲਿਆ ਵਾ ਪਰ ਮੈਨੂੰ ਵਧੀਆ ਨਹੀਂ ਜੇ ਲੱਗਾ ਮੇਰੇ ਤੋਂ ਪੈਸੇ ਭਾਵੇਂ ਲੇ ਲਓ ਤੇ ਭਰ ਮੈਨੂੰ ਜਹਾਨਿਸਤਾਨ ਤੇ ਹੀ ਕੋਈ ਨਹੀਂ ਫਿਰ ਜਖਾਨਸਤਾਨ ਤੇ ਰਹਿਣਾ ਤੇ ਫਿਰ 22 ਲੱਖ ਹੀ ਲੱਗਣਾ ਠੀਕ ਆ ਭਾਜੀ 22 ਲੱਖ ਹੀ ਦੇ ਦਾਂਗੇ ਪੜ ਲਾਂਗੇ ਕੋੜਾ ਘਟ ਪਰ ਮੈਂ ਤੁਰਨਾ ਨਹੀਂ ਜੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਨਾ ਮੇਰੇ ਰਾਟ ਪਈ ਮੈਂ ਤਾਂ ਤੁਰਿਆ ਨਹੀਂ ਜਾਂਦਾ ਉਹ ਤੁਰਨ ਵਾਲਾ ਕੰਮ ਨਹੀਂ ਆ ਤੂੰ ਐ ਫੁੱਲਾਂ ਵਾਂਗੂ ਜਾਊਂਗਾ ਬਾਹਰ ਐ ਮੈਨੂੰ ਜੱਜ ਮਲਾਈਂ ਵਾਂਗੂ ਕਰਦੇ ਆਕਰ ਟੈਨਸ਼ਨ ਨਾ ਲੈ ਕੋਈ ਵੀ ਤੂੰ ਜਹਾਜ਼ ਕੋ ਆ ਗਿਆ ਹਾਂ ਫੇਰ ਨਾ ਕਰ ਕੋਈ ਨਹੀਂ ਠੀਕ ਆ ਜੀ ਕਮੇ ਤੇ ਹੁਣੇ ਪਹਚਾਦ ਈ ਮੈਂ ਮਿਲਿਆ ਨਹੀਂ ਕਰਦਿਆਂ ਨੂੰ ਵਾਲੇ ਜਹਾਜ਼ ਜੇ ਲੱਗਾ ਵੀ ਉਧਰ ਆ ਨਾ ਭਾਜੀ ਬਾਹਰੋਂ ਫੋਨ ਆਇਆ ਜੇ ਕੀ ਗੱਲ ਹੋ ਗਈ ਆ ਜਿਹੜੀ ਆਪਣੀ ਕਿਹਾਂ ਬੰ ਉਹ ਖਰਾਬ ਹੋ ਗਈ ਜੇ ਕੀ ਹੋ ਗਿਆ ਉਹ ਗੋਰਿਆਂ ਨੇ ਹਮਲਾ ਕਰਤਾ ਵਾ ਏਸ਼ੀਅਨ ਤੇ ਕਿਉਂ ਕਹਿੰਦੇ ਅਸੀਂ ਨਹੀਂ ਆਪਣੇ ਮੁਲਕ 'ਚ ਹੋਰ ਬੰਦਾ ਰਹਿਣ ਦੇਣਾ ਉਹ ਕਿਉਂ ਉਹ ਭਾਈ ਨਸਲੀ ਦੰਗੇ ਓਏ ਉਹ ਕੋਈ ਨਹੀਂ ਆ ਓ ਇਹੋ ਜਿਹੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਆਪਾਂ ਕੋਈ ਨਹੀਂ ਹਾਂ ਹਾਂ ਭਾਈ ਕੀ ਗੱਲ ਹੋ ਗਈ ਆ ਉਹ ਕੋਖਣੀ ਹੋਇਆ ਹੌਸਲਾ ਕਰ ਕੋਈ ਨਹੀਂ ਹੋਇਆ ਨਹੀਂ ਨਹੀਂ ਆ ਮਰਨ ਮਰੌਣ ਦੀਆਂ ਵੀਰ ਹੁਣੇ ਗੱਲਾਂ ਕਰਕੇ ਗਿਆ ਵਾ ਇੱਥੇ ਆਪਾਂ ਨਹੀਂ ਜਿੰਦਾ ਭਈਆਂ ਦੇ ਨਾਲ ਮੜਾ ਮੋਟਾ ਹੋ ਜਾਂਦਾ ਵਾ ਐਦਾਂ ਮੜਾ ਮੋਟਾ ਲੜਾਈ ਝਗੜੇ ਹੋ ਜਾਂਦੇ ਆ ਜਿਹਨੋਂ ਕਿਤੇ ਜਾਈਏ ਹੋਰ ਥਾਂ ਦੇ ਕੋਈ ਨਹੀਂ ਟੈਨਸ਼ਨ ਨਾ ਲੈ ਤੋ ਕਿਉਂ ਇਹੋ ਸਮਝਾਉਂਦੇ ਆਂ ਤੈਨੂੰ ਦੰਦਾ ਜਿੱਥੇ ਬੰਦਾ ਜਮਿਆ ਹੁੰਦਾ ਨਾ ਉੱਥੇ ਉਹਦੀ ਟੌਰ ਹੁੰਦੀ ਆ ਉੱਥੇ ਹੀ ਉਹ ਰਾਜਾ ਹੁੰਦਾ ਉੱਥੇ ਭਾ ਗੋਰੇ ਜਮੇ ਆ ਉੱਥੇ ਗੋਰਿਆਂ ਨੇ ਰਾਜ ਕਰਨਾ ਵਾ ਅਗਲੇ ਰਾਂਦ ਦਿੰਦੇ ਆ ਗੈਰ ਮੁਲਕੀ ਨੇ ਉੱਥੇ ਅਗਲਿਆਂ ਦਾ ਟੌਰ ਆ ਪਾ ਅਗਲਿਆਂ ਦਾ ਦੇਸ਼ ਆ ਉਹ ਨਾ ਨਾ ਭਾਜੀ ਮੈਂ ਨਹੀਂ ਜ ਲਵਾਉਣਾ ਉਹ ਸਹੀ ਗੱਲ ਤੇ ਸੁਣ ਗੱਲ ਕੀ ਹੋਈ ਆ ਗੱਲ ਕੀ ਹੋਣੀ ਆ ਰੰਗ ਰੂਪ ਜਾਤ ਪਾਤ ਨਸਲਾਂ ਫਸਲਾਂ ਓਏ ਉਹ ਵੀ ਮੰਦੇ ਆ ਮੈਂ ਤਾਂ ਸੁਣਿਆ ਗੋਰੇ ਚੀਜ਼ਾਂ ਮੰਦੇ ਨਹੀਂ ਆ ਉਹ ਜੇ ਆ ਕੋਈ ਉੱਥੇ ਚੱਲਣ ਡਿਆ ਮੈਂ ਉੱਥੇ ਛਕੂ ਲੈ ਜਾਣਾ ਮੈਨੂੰ ਤਾਂ ਮੇਰਾ ਪੰਜਾਬ ਹੀ ਠੀਕ ਆ ਭਾਜੀ ਉਹ ਭਰਾਵਾ ਕੋਈ ਇਦਾਂ ਦੀ ਗੱਲ ਨਹੀਂ ਤੂੰ ਜ਼ਿਆਦਾ ਡਰੀ ਗਿਆ ਲੱਗਦਾ ਹੈ ਗੱਲੋਂ ਉਹ ਡਰਨ ਡਰਨ ਦੀ ਨਹੀਂ ਗੱਲ ਭਾਜੀ ਭਾਜੀ ਮੈਨੂੰ 2 ਲੱਖ ਵੀ ਮਨਜ਼ੂਰੀ ਤੁਹਾਡਾ ਤੁਰਨਾ ਵੀ ਮਨਜ਼ੂਰੀ ਹੀ ਡੌਂਕੀਆਂ ਵੀ ਮਨਜ਼ੂਰੀ ਹਾਂ ਚੁੱਕ ਪਾਵਾ ਮੈਂ ਨਹੀਂ ਜਾਣਾ ਬਾਹਰ ਬੂਰ ਮੈਨੂੰ ਪੰਜਾਬ ਹੀ ਭਾਜੀ ਠੀਕ ਆ ਆਈ ਲਵ ਪੰਜਾਬ ਕੋਈ ਨਹੀਂ ਪੇਮੈਂਟ ਥੋੜੀ ਬਹੁਤੀ ਦੇਜੇ ਤੇਰਾ ਕੰਮ ਕਰ ਦੇਣਾ ਵਾ ਆਪਾਂ ਛੇਤੀ ਤੂੰ ਟੈਨਸ਼ਨ ਨਾ ਲੈ ਉਹ ਕਿਹੜੀ ਪੇਮੈਂਟ ਆ ਚੁੱਕੋ 100 ਰੁਪਏ ਖੋਤਿਆਂ ਦੇ ਉਹ ਬਾਹਰ ਭਾਵੇਂ ਆਪਾਂ ਜਾਈਏ ਭਾਵੇਂ ਨਾ ਜਾਈਏ ਭਰ ਕੇ ਬੇਜਮਾਨ ਦਾ ਅੱਕ ਨਹੀਂ ਰੱਖਣਾ ਪਰ ਆ ਤੇ 20 ਆ ਬਾਕੀ ਦਾ ਤੇਰੇ ਵਾਲੇ ਖੋਤੇ ਦੇ